ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਪੰਜਾਬੀ ਦੀ ਜਿਹੜੀ ਪਾਠ ਪੁਸਤਕ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਕੀਤੀ ਗਈ, ਉਹਦੇ ਇਕਵੰਜਾ ਨੰਬਰ ਪੈਰੇ ਤੇ ਆ ਗਏ। ਧਿਆਨ ਨਾਲ ਪੈਰਾ ਪੜਾਂਗੇ ਤਾਂ ਉਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਗਾਂਧੀ ਜੀ ਦਾ ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਉਹਨਾਂ ਦਾ ਜਨਮ ਦੋ ਅਕਤੂਬਰ ਅਠਾਰਾਂ ਸੌ ਉਣਹੱਤਰ ਨੂੰ ਗੁਜਰਾਤ ਦੇ ਕਾਠੀਆਵਾੜ ਦੇ ਪੋਰਬੰਦਰ ਨਾਮਕ ਸਥਾਨ 'ਤੇ ਹੋਇਆ ਸੀ। ਉਹਨਾਂ ਦੀ ਮਾਂ ਦਾ ਨਾਮ ਪੁਤਲੀ ਬਾਈ ਸੀ ਅਤੇ ਪਿਤਾ ਦਾ ਨਾਮ ਕਰਮਚੰਦ ਗਾਂਧੀ ਸੀ। ਉਹਨਾਂ ਦਾ ਵਿਆਹ ਕਸਤੂਰਬਾ ਗਾਂਧੀ ਨਾਲ ਹੋਇਆ ਸੀ। ਗਾਂਧੀ ਜੀ ਹਮੇਸ਼ਾ ਸੱਚ ਦੀ ਪੂਜਾ ਕਰਦੇ ਸਨ ਅਤੇ ਸੱਚ ਦੇ ਮਾਰਗ 'ਤੇ ਚੱਲਦੇ ਸਨ। ਗਾਂਧੀ ਜੀ ਨੇ ਪਰਮਾਣੂ ਯੁੱਗ ਵਿੱਚ ਵੀ ਹਿੰਸਾ ਨੂੰ ਤਿਆਗ ਕੇ ਅਹਿੰਸਾ ਦਾ ਰਸਤਾ ਅਪਣਾਇਆ। ਗਾਂਧੀ ਜੀ ਨੇ ਉੱਨੀ ਸੌ ਵੀਹ ਵਿੱਚ ਅਸਹਿਯੋਗ ਅੰਦੋਲਨ ਅਤੇ ਉੱਨੀ ਸੌ ਤੀਹ ਵਿੱਚ ਸੱਤਿਆਗ੍ਰਹਿ ਅੰਦੋਲਨ ਸ਼ੁਰੂ ਕੀਤਾ। ਉਹਨਾਂ ਨੇ ਵਿਦੇਸ਼ੀ ਸਮਾਨ ਦਾ ਬਾਈਕਾਟ ਕੀਤਾ। ਅੰਤ ਵਿੱਚ ਉੱਨੀ ਸੌ ਬਿਆਲੀ ਵਿੱਚ ਭਾਰਤ ਛੱਡੋ ਅੰਦੋਲਨ ਸ਼ੁਰੂ ਹੋਇਆ। ਇਸ ਅੰਦੋਲਨ ਕਾਰਨ ਗਾਂਧੀ ਜੀ ਨੂੰ ਕਈ ਵਾਰ ਜੇਲ੍ਹ ਜਾਣਾ ਪਿਆ, ਪਰ ਉਹ ਆਪਣੇ ਟੀਚੇ ਤੋਂ ਪਿੱਛੇ ਨਹੀਂ ਹਟੇ। ਉਹਨਾਂ ਦੇ ਯਤਨਾਂ ਸਦਕਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਨੂੰ ਆਜ਼ਾਦੀ ਮਿਲੀ। ਗਾਂਧੀ ਜੀ ਨੇ ਆਪਣਾ ਪੂਰਾ ਜੀਵਨ ਦੇਸ਼ ਨੂੰ ਸਮਰਪਿਤ ਕਰ ਦਿੱਤਾ। ਗਾਂਧੀ ਜੀ ਦੇ ਬਲੀਦਾਨ ਨੂੰ ਭੁਲਾਇਆ ਨਹੀਂ ਜਾ ਸਕਦਾ, ਪਰ ਕੁਝ ਲੋਕ ਉਹਨਾਂ ਨਾਲ ਸਹਿਮਤ ਨਹੀਂ ਸਨ ਅਤੇ ਤੀਹ ਜਨਵਰੀ ਉੱਨੀ ਸੌ ਅਠਤਾਲੀ ਨੂੰ ਨੱਥੂ ਰਾਮ ਗੋਡਸੇ ਨੇ ਉਹਨਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਉਹਨਾਂ ਦਾ ਨਾਮ ਇਤਿਹਾਸ ਵਿੱਚ ਹਮੇਸ਼ਾ ਅਮਰ ਰਹੇਗਾ। ਤਾਂ ਬੇਟਾ, ਆਪਾਂ ਪੈਰਾ ਪੜ੍ਹ ਲਿਆ, ਹੁਣ ਆਪਾਂ ਪੈਰੇ ਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਤਾਂ ਗਾਂਧੀ ਜੀ ਦਾ ਜਨਮ ਕਦੋਂ ਹੋਇਆ ਬੇਟਾ? ਤਾਂ ਦੋ ਅਕਤੂਬਰ ਅਠਾਰਾਂ ਸੌ ਉਣਹੱਤਰ ਨੂੰ ਬੇਟਾ, ਆਪਾਂ ਪੈਰੇ 'ਚ ਪੜ੍ਹਿਆ, ਸਪਸ਼ਟ ਲਿਖਿਆ ਹੋਇਆ। ਠੀਕ ਹੈ ਬੇਟਾ। ਅੱਗੇ, ਗਾਂਧੀ ਜੀ ਦੀ ਮਾਂ ਦਾ ਕੀ ਨਾਮ ਸੀ? ਠੀਕ ਹੈ, ਤਾਂ ਆਪਾਂ ਪੈਰੇ 'ਚ ਪੜ੍ਹਿਆ ਸੀ, ਉਹਨਾਂ ਦੀ ਮਾਤਾ ਦਾ ਨਾਮ ਕੀ ਸੀ? ਪੁਤਲੀ ਬਾਈ। ਅੱਗੇ ਆ ਗਿਆ ਬੇਟਾ ਦੋ ਸੌ ਤਰਵੰਜਾ ਨੰਬਰ, ਕਹਿੰਦਾ ਗਾਂਧੀ ਜੀ ਨੇ ਸੱਤਿਆਗ੍ਰਹਿ ਅੰਦੋਲਨ ਕਦੋਂ ਸ਼ੁਰੂ ਕੀਤਾ? ਤਾਂ ਬੇਟਾ, ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀ ਵੀ ਉੱਨੀ ਸੌ ਤੀਹ ਈਸਵੀ ਦੇ ਵਿੱਚ ਉਹਨਾਂ ਨੇ ਸੱਤਿਆਗ੍ਰਹਿ ਅੰਦੋਲਨ ਹੈ ਜਿਹੜਾ ਉਹ ਸ਼ੁਰੂ ਕੀਤਾ ਸੀ। ਗਾਂਧੀ ਜੀ ਨੇ ਆਪਣਾ ਪੂਰਾ ਜੀਵਨ ਕਿਸ ਕਿਸ ਨੂੰ ਸਮਰਪਿਤ ਕੀਤਾ? ਦੇਸ਼ ਨੂੰ, ਪਤਨੀ ਨੂੰ, ਅੰਗਰੇਜ਼ਾਂ ਨੂੰ, ਮਾਪੇ। ਤਾਂ ਕਿਹਨੂੰ ਸਮਰਪਿਤ ਕੀਤਾ ਸੀਗਾ ਬੇਟਾ? ਦੇਸ਼ ਨੂੰ ਸਮਰਪਿਤ ਕਰ ਦਿੱਤਾ ਸੀ ਉਹਨੇ ਆਪਣਾ ਸਾਰਾ ਜੀਵਨ ਆ ਜਿਹੜਾ। ਠੀਕ ਹੈ।
ਅੱਗੇ ਆ ਗਿਆ, ਉਹਨਾਂ ਦੇ ਯਤਨਾਂ ਸਦਕਾ ਭਾਰਤ ਨੂੰ ਆਜ਼ਾਦੀ ਕਦੋਂ ਮਿਲੀ? ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਬੇਟਾ ਭਾਰਤ ਆ ਜਿਹੜਾ ਆਜ਼ਾਦ ਹੋਇਆ ਸੀ ਉਹਨਾਂ ਦੇ ਯਤਨਾਂ ਸਦਕਾ। ਤਾਂ ਇਹ ਇਹਦਾ ਰਾਈਟ ਆਨਸਰ ਹੈਗਾ ਆ। ਇਹਦੇ ਨਾਲ ਹੀ ਬੇਟਾ ਇਹ ਪੈਰਾ ਵੀ ਕੰਪਲੀਟ ਹੋ ਗਿਆ। ਸਿੱਧੇ ਸਿੱਧੇ ਪ੍ਰਸ਼ਨ ਸੀ, ਸਾਰੇ ਉੱਤਰ ਇਹਦੇ ਵਿੱਚ ਦਿੱਤੇ ਹੋਏ ਆ, ਹਨਾ? ਕਈ ਪੈਰਿਆਂ ਦੇ ਵਿੱਚ ਪ੍ਰਸ਼ਨ ਘੁਮਾ ਕੇ ਪੁੱਛੇ ਹੁੰਦੇ ਆ। ਤੇ ਬੇਟਾ ਇਹਦੇ ਨਾਲ ਇਹ ਕੰਪਲੀਟ ਹੋ ਗਿਆ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।